ਆਪਾਂ ਦੇਖ ਰਹੇ ਹਾਂ ਕਿ ਪਿਛਲੀ 13 ਫਰਵਰੀ ਤੋਂ ਲੈ ਕੇ ਲਗਾਤਾਰ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਔਰ ਪੂਰੀ ਤਰ੍ਹਾਂ ਸ਼ਾਂਤੀਪੂਰਵਕ ਢੰਗ ਦੇ ਨਾਲ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਔਰ ਕਿਸਾਨਾਂ ਦੇ ਇਸ ਅੰਦੋਲਨ ਦੀਆਂ ਜਿਹੜੀਆਂ ਮੰਗਾਂ ਨੇ, ਬਿਲਕੁਲ ਜਾਇਜ਼, ਬਿਲਕੁਲ ਵਾਜਬ, ਤੇ ਸਰਕਾਰ ਨੇ ਕਿਸਾਨਾਂ ਨਾਲ ਜੋ ਕਮਿਟਮੈਂਟਸ ਕੀਤੀਆਂ ਨੇ, ਉਹ ਕਮਿਟਮੈਂਟਸ ਹੀ ਲੈ ਕੇ ਚੱਲੇ ਆ ਕਿਸਾਨ ਦਿੱਲੀ ਨੂੰ। ਲੇਕਿਨ ਸਰਕਾਰ ਨੇ ਜਿੱਡੀ ਵੱਡੀ ਪੱਧਰ ਦੇ ਉੱਤੇ ਬੈਰੀਕੇਡਿੰਗ ਕੀਤੀ, ਜਿੱਡੀ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਇਹ ਤੋਂ ਵੀ ਗਾਹਾਂ ਟੱਪ ਕੇ ਗੋਲੀਆਂ ਸਿੱਧੀਆਂ ਚਲਾਈਆਂ ਗਈਆਂ। ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਇੱਕ ਨੌਜਵਾਨ ਨੂੰ ਸ਼ਹੀਦ ਕੀਤਾ ਔਰ ਸੈਂਕੜੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਜ਼ਖਮੀ ਕੀਤਾ ਗਿਆ। ਔਰ ਉਹ ਜਿਹੜੀ ਇੱਥੇ ਕਿਸਾਨਾਂ ਦੇ ਨਾਲ ਕਰੂਰਤਾ ਇੱਥੇ ਹੋਈ, ਹਰਿਆਣੇ ਦੀ ਗਵਰਨਮੈਂਟ ਵੱਲੋਂ, ਜਾਂ ਮੈਂ ਕਹਿ ਲਾਂ ਕਿ ਭਾਜਪਾ ਦੀ ਸਰਕਾਰ ਦੀ ਗਵਰਨਮੈਂਟ ਵੱਲੋਂ ਜੋ ਇੱਥੇ ਕੀਤਾ ਗਿਆ, ਉਹਦੇ ਪ੍ਰਤੀ ਕਿਸਾਨਾਂ ਦੇ ਅੰਦਰ ਇੱਕ ਵੱਡਾ ਰੋਸ, ਵੱਡਾ ਗੁੱਸਾ, ਬੜਾ ਰੋਹ ਸੀ। ਔਰ ਉਹਨੂੰ ਸਰਕਾਰ ਨੇ ਲੋਕਾਂ ਨੂੰ ਦਬਾਉਣ ਦੀ ਖਾਤਰ ਹਰਿਆਣੇ ਦੇ ਅੰਦਰ ਜਿਸ ਤਰੀਕੇ ਦੇ ਨਾਲ ਹਰਿਆਣੇ, ਯੂਪੀ ਦੇ ਅੰਦਰ, ਰਾਜਸਥਾਨ ਦੇ ਅੰਦਰ, ਜਿੱਥੇ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ, ਲੋਕਾਂ ਨੂੰ ਦਬਾਇਆ ਜਾ ਰਿਹਾ ਹੈ। ਔਰ ਲੋਕ ਫਿਰ ਵੀ ਆਪਣੇ ਅੰਦੋਲਨ ਦੇ ਰਸਤੇ ਤੇ ਤੁਰੇ ਹੋਏ ਨੇ। ਸ਼ਾਂਤੀਪੂਰਵਕ ਢੰਗ ਦੇ ਨਾਲ ਲੋਕ ਆਪਣੀ ਗੱਲ ਰੱਖਣੀ ਚਾਹੁੰਦੇ ਆ। ਕਿਉਂ ਇਹ ਗੱਲਾਂ ਹੋ ਰਹੀਆਂ ਨੇ? ਜੇਕਰ ਸਾਨੂੰ ਦਿੱਲੀ ਦੇ ਅੰਦਰ, ਸਾਡੀ ਰਾਜਧਾਨੀ ਦੇ ਅੰਦਰ ਪੀਸਫੁਲੀ ਜਾ ਕੇ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਦੀ ਗੱਲ ਰੱਖਣ ਦਾ ਮੌਕਾ ਦਿੱਤਾ ਜਾਂਦਾ ਔਰ ਇੱਥੇ ਐਡੀ ਵੱਡੀ ਪੱਧਰ ਦੇ ਉੱਤੇ ਗੋਲੀਆਂ ਨਾ ਚਲਾਈਆਂ ਜਾਂਦੀਆਂ, ਤੇ ਸੁਭਾਵਿਕ ਹੈ ਕਿਸਾਨਾਂ ਦੇ ਅੰਦਰ ਰੋਸ ਕਾਹਦਾ ਹੋਣਾ ਸੀ? ਇਸ ਰੋਸ ਦੀ, ਇਸ ਗੁੱਸੇ ਦੀ ਜ਼ਿੰਮੇਵਾਰ ਸਰਕਾਰ ਹੈ। ਔਰ ਜਦੋਂ ਸਰਕਾਰ ਸਾਡੇ ਨਾਲ ਦਿੱਲੀ ਜਾ ਕੇ ਸਾਨੂੰ ਗੱਲ ਵੀ ਨਹੀਂ ਕਰਨ ਦਿੰਦੀ, ਤਾਂ ਫਿਰ ਸੁਭਾਵਿਕ ਹੈ ਕਿ ਲੋਕਾਂ ਦੇ ਅੰਦਰ ਇਹ ਤਾਂ ਗੱਲ ਆਏਗੀ ਕਿ ਕੋਈ ਗੱਲ ਨਹੀਂ, ਫਿਰ ਚੋਣਾਂ ਆ ਗਈਆਂ, ਜਦੋਂ ਇਹ ਲੋਕ ਸਾਡੇ ਕੋਲੇ ਗੱਲਬਾਤ ਕਰਨ ਦੇ ਲਈ ਆਉਣਗੇ, ਸਾਡੇ ਕੋਲੋਂ ਵੋਟਾਂ ਮੰਗਣ ਲਈ ਆਉਣਗੇ, ਉਸ ਵੇਲੇ ਅਸੀਂ ਗੱਲ ਕਰਾਂਗੇ। ਇਸੇ ਕੜੀ ਦੇ ਵਿੱਚੋਂ ਜੋ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਦਿੱਤਾ ਪ੍ਰੋਗਰਾਮ ਨੂੰ ਲਾਗੂ ਕਰਦਿਆਂ ਪੂਰੇ ਭਾਰਤ ਦੇ ਵਿੱਚ ਸਾਡੇ ਕਿਸਾਨ ਸਵਾਲ ਪੁੱਛਣਾ ਚਾਹੁੰਦੇ ਨੇ, ਸਵਾਲ ਪੁੱਛਦੇ ਨੇ, ਸਵਾਲਾਂ ਦੇ ਜਵਾਬ ਨਹੀਂ ਹੈ ਭਾਜਪਾ ਕੋਲੇ। ਭਾਜਪਾ ਕੋਲੇ ਕੋਈ ਤਾਂ ਜਵਾਬ ਨਹੀਂ ਇਸ ਗੱਲ ਦਾ ਕਿ ਤੁਸੀਂ ਵਾਅਦਾ ਨਹੀਂ ਕੀਤਾ ਕਿ ਅਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵਾਂਗੇ, ਤੁਸੀਂ ਵਾਅਦਾ ਨਹੀਂ ਕੀਤਾ ਚੋਣਾਂ 'ਚ ਕਿ ਅਸੀਂ ਕਿਸਾਨਾਂ ਦੀ ਕਰਜ਼ ਮੁਕਤੀ ਕਰਾਂਗੇ, ਕੀ ਤੁਸੀਂ ਵਾਅਦਾ ਨਹੀਂ ਕੀਤਾ ਲੋਕਾਂ ਦੇ ਨਾਲ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ? ਤੁਸੀਂ ਕੀਤੇ ਨੇ ਵਾਅਦੇ। ਔਰ ਇਹਨਾਂ ਵਾਅਦਿਆਂ ਦੇ ਸਾਹਮਣੇ ਜਦੋਂ ਸਵਾਲ ਕਿਸਾਨਾਂ ਵੱਲੋਂ ਆਉਣੇ ਆ, ਉਹਨਾਂ ਸਵਾਲਾਂ ਦੇ ਜਵਾਬ ਨਹੀਂ ਭਾਜਪਾ ਕੋਲੇ ਇਸ ਵੇਲੇ। ਇਸ ਵੇਲੇ ਇਹਨਾਂ ਦੇ ਮਿਨਿਸਟਰਸ ਕੋਲੇ, ਇਹਨਾਂ ਦੇ ਚੀਫ ਮਿਨਿਸਟਰ ਕੋਲ ਕੋਈ ਜਵਾਬ ਨਹੀਂ ਹੈ। ਜਦੋਂ ਜਵਾਬ ਨਹੀਂ, ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਸਮਰੱਥਾ ਨਹੀਂ, ਸਾਹਮਣਾ ਕਰਨ ਦੀ ਤਾਕਤ ਨਹੀਂ, ਤਾਂ ਫਿਰ ਇਹ ਰਸਤੇ ਇਖਤਿਆਰ ਕੀਤੇ ਜਾ ਰਹੇ ਨੇ ਕਿ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਓ, ਕਿਸਾਨਾਂ ਨੂੰ ਇੱਥੇ ਆਉਣ ਹੀ ਨਾ ਦਿਓ। ਔਰ ਉਸੇ ਕੜੀ ਦੇ ਵਿੱਚੋਂ ਅੱਜ ਸਾਡੇ ਕਿਸਾਨ ਆਗੂ ਹਰਿਆਣੇ ਦੇ ਅੰਦਰ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਦੀ ਪੂਰੀ ਦੀ ਪੂਰੀ ਜਥੇਬੰਦੀ ਨੂੰ, ਕਿਸਾਨ ਬਚਾਓ ਖੇਤ ਬਚਾਓ ਜਥੇਬੰਦੀ ਦੇ ਸਾਡੇ ਆਗੂ ਸਾਹਿਬਾਨ ਰਜਿੰਦਰ ਚਹਿਲ ਜੀ ਹੋਰੀਂ, ਉਹਨਾਂ ਦੇ ਨਾਲ ਸਾਡੇ ਜਰਨੈਲ ਵੀਰ ਜੀ ਹੋਰੀਂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਬਈ ਕਿੱਧਰਲੀ ਇਮਾਨਦਾਰੀ, ਕਿੱਧਰਲੀ ਦਿਆਨਤਦਾਰੀ ਹੈ ਸਰਕਾਰ ਦੀ? ਕੀ ਲੋਕਤੰਤਰ ਖਤਮ ਕਰਤਾ ਤੁਸੀਂ? ਕੀ ਦੇਸ਼ ਨੂੰ ਤੁਸੀਂ ਪ੍ਰਜਾਤੰਤਰ ਦੀ ਬਜਾਏ, ਲੋਕਤੰਤਰ ਦੀ ਬਜਾਏ ਇਹ ਡਿਕਟੇਟਰਸ਼ਿਪ ਰਾਜ ਬਣ ਗਿਆ ਕਿ ਲੋਕ ਤੁਹਾਡੇ ਸਾਹਮਣੇ ਆ ਕੇ, ਆਪਦੇ ਮੁੱਖ ਮੰਤਰੀ ਦੇ ਸਾਹਮਣੇ ਆ ਕੇ ਗੱਲ ਵੀ ਨਾ ਰੱਖ ਸਕਣ? ਤਾਂ ਫਿਰ ਮੁੱਖ ਮੰਤਰੀ ਆਉਂਦਾ ਕੀ ਲੈਣਾ ਪਿੰਡਾਂ 'ਚ? ਕਾਹਦੇ ਲਈ ਆ ਰਿਹਾ ਉਹਨਾਂ ਦੇ ਸ਼ਹਿਰ 'ਚ, ਜੇ ਲੋਕਾਂ ਦੀ ਗੱਲ ਸੁਣਨ ਦੀ ਹਿੰਮਤ ਨਹੀਂ ਤਾਂ? ਸੋ ਇਸ ਕਰਕੇ ਜਿਹੜੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹ ਅਤੀ ਨਿੰਦਣਯੋਗ ਹੈ ਔਰ ਅਸੀਂ ਮੋਰਚਿਆਂ ਵੱਲੋਂ ਸਖਤ ਸ਼ਬਦਾਂ ਵਿੱਚ ਇਹਦੀ ਨਿਖੇਧੀ ਕਰਦੇ ਹੋਏ ਮੰਗ ਕਰਦੇ ਹਾਂ ਕਿ ਤੁਰੰਤ ਇੱਕ ਇੱਕ ਕਿਸਾਨ ਜਿਹੜੇ ਇਸ ਮਾਮਲੇ 'ਚ ਗ੍ਰਿਫਤਾਰ ਕੀਤੇ ਨੇ, ਜਿਹੜੇ ਬਿਲਕੁਲ ਪੀਸਫੁਲੀ ਆਪਣੀ ਗੱਲ ਰੱਖਣ ਜਾ ਰਹੇ ਨੇ, ਗ੍ਰਿਫਤਾਰ ਕਰਕੇ ਅੱਡੋ ਅੱਡੀ ਥਾਣੇ ਡਿਟੇਨ ਕੀਤੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਏ, ਨਹੀਂ ਤਾਂ ਵਰਨਾ ਸਾਨੂੰ ਫਿਰ ਕੋਈ ਸਖਤ ਐਕਸ਼ਨ ਦੇਣਾ ਪਏਗਾ। ਫਿਰ ਬਾਅਦ ਦੇ ਵਿੱਚ ਸਰਕਾਰ ਇਹ ਨਾ ਕਹੇ ਕਿ ਤੁਸੀਂ ਇਹ ਕੀ ਕਰਦੇ ਹੋ। ਸੋ ਇਹ ਸਾਡੀਆਂ ਮਜਬੂਰੀਆਂ ਬਣਨਗੀਆਂ। ਸਾਨੂੰ ਸਰਕਾਰ ਹੋਰ ਜ਼ਿਆਦਾ ਮਜਬੂਰ ਨਾ ਕਰੇ। ਅਸੀਂ ਪੀਸਫੁਲੀ ਆਪਦਾ ਪ੍ਰੋਟੈਸਟ ਕਰਦੇ ਹੋਏ ਆਪਣੇ ਅੰਦੋਲਨ ਨੂੰ ਸ਼ਾਂਤਮਈ ਢੰਗ ਦੇ ਨਾਲ ਅੱਗੇ ਲਿਜਾਣਾ ਚਾਹੁੰਦੇ ਹਾਂ। ਸਾਨੂੰ ਉਹ ਸ਼ਾਂਤੀ ਕਾਇਮ ਰੱਖਣ ਦੇਣ, ਸਾਡੇ ਕਿਸਾਨ ਆਗੂਆਂ ਨੂੰ ਤੁਰੰਤ ਰਿਹਾ ਕਰਨ। ਜਿਹੜੇ ਸਾਡੇ ਅਨੀਸ਼ ਖਟਕੜ ਵਰਗੇ ਨੌਜਵਾਨ ਜਾਂ ਜਿਹੜੇ ਨਵਦੀਪ ਵਰਗੇ ਨੌਜਵਾਨ ਫੜ ਕੇ ਜੇਲ੍ਹਾਂ 'ਚ ਬੰਦ ਕੀਤੇ, ਉਹਨਾਂ ਨੂੰ ਤੁਰੰਤ ਰਿਹਾ ਕਰੇ ਸਰਕਾਰ। ਇਹ ਆਪਣੀ ਡਿਕਟੇਟਰਸ਼ਿਪ ਵਾਲੀ ਨੀਤੀ ਨੂੰ ਵਾਪਸ ਲਵੇ, ਵਾਪਸ ਹੋਵੇ ਇਸ ਗੱਲ ਤੋਂ। ਇਹ ਬਰਦਾਸ਼ਤ ਤੋਂ ਬਾਹਰ ਦੀਆਂ ਗੱਲਾਂ ਨੇ। ਸੋ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਫਿਰ ਸਰਕਾਰ ਨਾ ਕਹੇ ਕਿ ਇਹ ਮੋਰਚੇ ਵਾਲੇ ਸਖਤ ਐਕਸ਼ਨ ਦਿੰਦੇ ਨੇ, ਹੋਰ ਪ੍ਰੋਗਰਾਮ ਵੱਡੇ ਦਿੰਦੇ ਨੇ। ਉਹਨਾਂ ਦੀ ਜ਼ਿੰਮੇਵਾਰੀ ਫਿਰ ਸਰਕਾਰ ਦੀ ਹੋਏਗੀ।